ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ Ranvir Singh bhartbaj। ਦੋਸਤੋ, ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਕੀ ਸੀਗਾ Hindu code bill। Hindu code bill 1951 ਦੇ ਵਿੱਚ ਸੰਸਦ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਵੱਲੋਂ ਪੇਸ਼ ਕੀਤਾ ਗਿਆ ਸੀਗਾ। ਇਹ ਕੋਡ ਦੇ ਅਨੁਸਾਰ ਜੋ ਹਿੰਦੂ ਔਰਤਾਂ ਹਨ, ਉਹਨਾਂ ਨੂੰ ਮਰਦਾਂ ਦੇ ਬਰਾਬਰ ਦੇ ਹੱਕ ਦੇਣ ਦੇ ਲਈ ਗੱਲ ਕੀਤੀ ਗਈ ਸੀ, ਯਾਨੀ ਕਿ ਜੋ ਔਰਤਾਂ ਹਨ ਉਹ ਤਲਾਕ ਲੈ ਸਕਦੀਆਂ ਸਨ ਅਤੇ ਜੋ ਮਰਦ ਨੇਗੇ ਇੱਕ ਤੋਂ ਵੱਧ ਵਿਆਹ ਨਹੀਂ ਕਰਵਾ ਸਕਦੇ ਅਤੇ ਔਰਤਾਂ ਨੂੰ ਆਪਣੇ ਪਿਤਾ ਦੀ ਸੰਪਤੀ ਦੇ ਵਿੱਚ ਬਰਾਬਰ ਦਾ ਅਧਿਕਾਰ ਦਿੱਤਾ ਗਿਆ ਸੀ, ਯਾਨੀ ਕਿ ਉਹ ਆਪਣੇ ਪਿਤਾ ਦੀ ਸੰਪਤੀ ਦੇ ਵਿੱਚੋਂ ਮੰਗ ਕਰ ਸਕਦੀਆਂ ਸਨ। ਅਤੇ ਇਸ ਕਾਨੂੰਨ ਦਾ ਜੋ ਵਿਰੋਧ ਕੀਤਾ ਗਿਆ, ਜਾਣੇ ਮਾਣੇ ਹਿੰਦੂਆਂ ਦੇ ਦੁਆਰਾ ਵੀ ਇਸ ਦਾ ਵਿਰੋਧ ਕੀਤਾ ਗਿਆ ਸੀ। ਜੇਕਰ ਇਹ ਕੋਡ ਨਾ ਹੁੰਦਾ ਤਾਂ ਅੱਜ ਹਿੰਦੂ ਔਰਤਾਂ ਦੀ ਸਥਿਤੀ ਬਹੁਤ ਹੀ ਤਰਸਯੋਗ ਹੋਣੀ ਸੀ। ਇਹ ਡਾਕਟਰ BR Ambedkar ਜੀ ਨੂੰ ਇਸ ਕੰਮ ਦੇ ਲਈ ਇੱਕ ਲਾਈਕ, ਸਬਸਕ੍ਰਾਈਬ ਤਾਂ ਜ਼ਰੂਰ ਬਣਦਾ ਅਤੇ ਡਾਕਟਰ BR Ambedkar ਜੀ ਲਈ ਜੈ ਭੀਮ ਜੀ ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਧੰਨਵਾਦ।